ਕੰਡੈਮਨ ਕਰਤੋਂ ਕਰਦਾ ਹਾਂ ਮਨੂ ਪਾਗੀ ਕੱਟਣਾ ਵਾਪਰੀਓ ਚੋਣ ਚੋਣ ਕੇ ਬੰਦੇ ਮਾਰਨੇ ਕੋਈ ਇਨਸਾਨੀਅਤ ਤਾਂ ਕੰਮ ਨਹੀਂ ਇਹਨਾਂ ਨੂੰ ਬਹੁਤ ਲੜਾਈ ਦਾ ਸ਼ੌਕ ਹੈ ਉਹ ਬਾਡਰ ਟੱਪ ਕੇ ਆਉਂਦੇ ਆ ਉੱਥੇ ਬਾਡਰ ਤੇ ਫੇਰੀ ਆਪਣੀ ਮਿਲਟਰੀ ਸਿੱਕ ਮਿਲਟਰੀ ਬਹਿ ਗਈ ਆ ਉਹਨਾਂ ਨਾਲ ਲੜਦੇ ਆ ਕੋਈ ਬੰਦੇ ਉੱਥੇ ਫਿਰਨ ਤੋਂ ਗਏ ਉਹ ਪੂਰੇ ਚੋਣ ਚੋਣ ਕੇ ਮਾਰਨੇ ਉਹ ਵੀ ਇੱਕ ਧਰਮ ਦੇ ਬੰਦੇ ਆ ਆਈ ਕੰਡੈਮਨ ਦੈਟ ਬਹੁਤ ਗਲਤ ਹੋਇਆ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਹਦਾ ਦੇਹ ਹੀ ਬੰਦ ਕਰ ਦੇਣਾ ਜੋ ਪਿਛਲੇ ਦਿਨੇ ਪਹਿਲਗਾਮ ਦੇ ਵਿੱਚ ਅਤਵਾਦੀ ਦੇਸ਼ ਵਿਰੋਧੀ ਤਾਕਤਾਂ ਵੱਲੋਂ ਜਿਹੜਾ ਲੋਕਾਂ ਤੇ ਹਮਲਾ ਕੀਤਾ ਗਿਆ ਉਸ ਹਮਲੇ ਦੇ ਵਿੱਚ ਹੋਏ ਸ਼ਹੀਦ ਲੋਕਾਂ ਨੂੰ ਅੱਜ ਨਗਰ ਨਿਵਾਸੀ ਪਿੰਡ ਚਿਹੜੂ ਦੇ ਵਸਨੀਕਾਂ ਵੱਲੋਂ ਔਰ ਸਮੂਹ ಗ್ರಾಮ ਪੰਚਾਇਤ ਵੱਲੋਂ ਅਸੀਂ ਉਹਨਾਂ ਨੂੰ ਸ਼ਰਦਾ ਦੇ ਪੁੱਲ ਭੇਟ ਕਰਦੇ ਆਂ ਔਰ ਉਹਨਾਂ ਦੀ ਆਤਮਾ ਲਈ ਸ਼ਾਂਤੀ ਮੰਗਦੇ ਆਂ ਔਰ ਭਾਰਤ ਸਰਕਾਰ શ્રી ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹੋ ਜਿਹੀਆਂ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਦੇ ਉੱਪਰ ਜ਼ੁਲਮ ਕਰਦੀਆਂ ਆਂ ਦੇਸ਼ ਦੇ ਲਈ ਖਤਰਾ ਆ ਉਹਨਾਂ ਨੂੰ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਜਿਹੜੀ ਸਾਡੀ ਸੁਰੱਖਿਆ ਏਜੰਸੀਆਂ ਆ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਇਹਨਾਂ ਦੇ ਉੱਪਰ ਜਿਹੜੀ ਆ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਦਾ ਖਾਤਮਾ ਕੀਤਾ ਜਾਵੇ ਤਾਂ ਕਿ ਸਾਡਾ ਦੇਸ਼ ਖੁਸ਼ਹਾਲ ਹੋ ਸਕੇ ਜੈ ਹਿੰਦ